ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਹਮਣੇ ਇੱਕ ਨਿਮਾਣਾ ਜਿਹਾ ਬੰਦਾ, ਬੜੇ ਪਛੜੇ ਇਲਾਕੇ ਤੋਂ ਆਇਆ ਹੋਇਆ ਮੈਂ, ਜ਼ਿਲ੍ਹਾ ਹਿਸਾਰ। ਤੇ ਪੰਜਾਬ ਬੜਾ ਅਗਾਂਹ ਵਧੂ ਸੂਬਾ ਵੱਜਦਾ, ਬੜੇ ਮਾਣ ਨਾਲ ਕਹਿੰਦੇ ਆਪਾਂ। ਤੇ ਪਰ ਮੈਂ ਹਿਸਾਰ ਤੋਂ ਜਦੋਂ ਇੱਧਰ ਆਇਆ ਤੇ ਮੈਂ ਜਦੋਂ ਅਗਾਂਹ ਵਧੂ ਸੂਬਾ ਵੇਖਿਆ ਤੇ ਮੈਨੂੰ ਬੜੀ ਸ਼ਰਮ ਆਈ। ਮੈਂ ਕਿਹਾ ਯਾਰ, ਇੱਦੋਂ ਤਾਂ ਆਪਾਂ ਬੈਕਵਰਡ ਹੀ ਚੰਗੇ ਸੀ। ਕਿਤੇ ਨਾ ਕਿਤੇ ਆਪਾਂ ਪੰਜਾਬ ਦੇ ਲੋਕਾਂ ਨੇ ਗਲਤੀ ਕੀਤੀ ਹੈ ਜਿਹਨੂੰ ਸਮਝ ਨਹੀਂ ਸਕੇ, ਤੇ ਗਲਤੀ ਵੀ ਪੜ੍ਹੇ ਲਿਖਿਆਂ ਨੇ ਕੀਤੀ ਆ, ਅਨਪੜ੍ਹ ਨੇ ਨਹੀਂ ਕੀਤੀ। ਅਨਪੜ੍ਹ ਤਾਂ ਸ਼ਿਕਾਰ ਹੋਇਆ। ਮੈਂ ਜਦੋਂ ਸਮਾਜਿਕ ਅਧਿਐਨ ਕਰਦਿਆਂ ਹੋਇਆਂ ਇੱਕ ਵਿਸ਼ਲੇਸ਼ਣ ਕੀਤਾ, ਭਾਵੇਂ ਕੋਈ ਅਮਰੀਕਾ ਹੈ, ਭਾਵੇਂ ਰੂਸ ਹੈ, ਭਾਵੇਂ ਚੀਨ ਹੈ, ਭਾਵੇਂ ਜਾਪਾਨ ਹੈ, ਭਾਵੇਂ ਭਾਰਤ ਮਾਤਾ ਦਾ ਦੇਸ਼ ਹੈ, ਚਾਰ ਵਰਗ ਨੇ ਜਿਹੜੇ ਤੁਹਾਡੀ ਸੱਤਾ ਤੇ ਕਬਜ਼ਾ ਕਰ ਰੱਖ ਕੇ ਰੱਖਦੇ ਨੇ। ਕਿਹੜੇ ਕਿਹੜੇ ਨੇ? ਪਹਿਲੇ ਨੰਬਰ ਤੇ ਦਰਬਾਰੀ, ਫਿਰ ਅਧਿਕਾਰੀ, ਫਿਰ ਪੁਜਾਰੀ। ਜਦੋਂ ਜਗੀਰੂ ਨਿਜ਼ਾਮ ਸੀ, ਫਿਊਡਲ ਯੁੱਗ, ਉਦੋਂ ਵਪਾਰੀ ਦੂਜੇ ਨੰਬਰ ਤੇ ਸੀ, ਪਹਿਲੇ ਨੰਬਰ ਤੇ ਜਗੀਰਦਾਰੀ ਸੀ। ਰਾਜੇ ਸ਼ੀਂਹ ਤੇ ਮੁਕੱਦਮ ਕੁੱਤੇ ਸੀ। ਠੀਕ ਹੈ। ਇਹ ਸਿਸਟਮ ਦੇ ਅਨੁਸਾਰ ਜਿਵੇਂ ਜਿਵੇਂ ਵਿਕਾਸ ਹੁੰਦਾ ਹੈ, ਰਾਜ ਕਰਦਾ ਜਮਾਤਾਂ ਉਹਦੇ ਤੇ ਭਾਰੂ ਹੁੰਦੀਆਂ ਨੇ। ਹੁਣ ਜਗੀਰਦਾਰੀ ਪਿੱਛੇ ਰਹਿ ਗਈ, ਕਿਉਂਕਿ 2.5 ਏਕੜ ਦੀ ਨੰਗ ਰਹਿ ਗਈ। ਹੁਣ ਉਹਨਾਂ ਨੇ ਕੀ ਕਰਨਾ? ਕੁਛ ਨਹੀਂ। ਅਗਲੇ 10 ਸਾਲਾਂ ਦੇ ਵਿੱਚ ਚੌਂਕਾਂ ਦੇ ਵਿੱਚ ਖੜੇ ਹੋਣਗੇ, ਜਿੱਥੇ ਮਰਜ਼ੀ ਭੱਜ ਲੈਣ। ਕਾਰਪੋਰੇਟ ਸੈਕਟਰ ਬਹੁਤ ਵੱਡਾ ਹੋ ਗਿਆ। ਕਿਸੇ ਦੇਸ਼ ਦੀ ਅਰਥ ਵਿਵਸਥਾ, ਅਮਰੀਕਾ ਸਭ ਤੋਂ ਅਮੀਰ ਦੇਸ਼ ਹੈ, ਉਹਦੀ ਅਰਥ ਵਿਵਸਥਾ ਦਾ ਕਿੰਨਾ ਮੁੱਲ ਹੈ? 36 ਟ੍ਰਿਲੀਅਨ ਡਾਲਰ। 36। ਆਪਾਂ ਭਾਰਤ ਮਾਤਾ ਦਾ ਦੇਸ਼ ਹੈ, ਇਹਦਾ ਕਿੰਨਾ ਮੁੱਲ ਹੈ? 3.7, 3.75। ਜਾਪਾਨ ਦਾ ਕਿੰਨਾ ਮੁੱਲ ਹੈ? 14 ਟ੍ਰਿਲੀਅਨ। ਰੂਸ ਦਾ ਕਿੰਨਾ ਮੁੱਲ ਹੈ? 26 ਟ੍ਰਿਲੀਅਨ। ਪਰ ਕਾਰਪੋਰੇਟ ਸੈਕਟਰ ਕੋਲੇ ਕਿੰਨਾ ਪੈਸਾ ਹੈ? 1000 ਟ੍ਰਿਲੀਅਨ ਡਾਲਰ। ਕਰ ਲੋ ਘਿਓ ਨੂੰ ਭਾਂਡਾ। ਆਪਾਂ ਨੂੰ ਇੱਥੇ ਬੈਠਿਆਂ ਨੂੰ ਇੱਕ ਮਿੰਟ ਚ ਚੁਕਾ ਸਕਦੇ ਆ ਵੀ ਉਹ ਕੌਣ ਬੈਠੇ ਨੇ ਜੀ, ਕੌਣ ਨੇ, ਕਿਹੜਾ ਮਨੁੱਖੀ ਅਧਿਕਾਰ ਹੈ ਇਹਨਾਂ ਕੋਲੇ, ਕੀ ਬੋਲ ਰਹੇ ਨੇ। ਅਸੀਂ ਤਾਂ ਦੁਨੀਆ ਦਾ ਵਿਕਾਸ ਕਰ ਰਹੇ ਹਾਂ, ਚੰਦਰਮਾ ਦੇ ਉੱਤੇ ਅਸੀਂ ਕਬਜ਼ਾ ਕਰ ਲਿਆ, ਮੰਗਲ ਗ੍ਰਹਿ ਦੇ ਉੱਤੇ ਮੌਰਾਂ ਤੇ ਬੈਠੇ ਹਾਂ। ਮੰਗਲ ਚੜਿਆ ਮੌਰਾਂ ਤੇ, ਤੇ ਮੰਗਦਾ ਦਾਨ ਪਜਾਮੇ ਦਾ, ਅਸੀਂ ਤਾਂ ਮੰਗਲ ਵੀ ਢਾਹ ਲਿਆ।
ਇਹ ਸਾਰਾ ਕੁਛ ਹੈ ਕਾਰ। ਹੁਣ ਆਪਾਂ ਸਾਰਾ ਜਿਹੜਾ ਤੁਹਾਨੂੰ ਪਿਛੋਕੜ ਦੱਸਿਆ, ਉਹਦੇ ਪਿੱਛੇ ਤਾਂ ਹਮੇਸ਼ਾ ਰਾਜ ਸੱਤਾ ਦੇ ਪਿੱਛੇ ਸੱਤਾ ਦਾ ਸਿਸਟਮ ਹੈ, ਜਿਹੜਾ ਬਣਤਰ ਹੈ, ਉਹ ਕੰਮ ਕਰਦੀ ਹੈ। ਬਾਬੇ ਨਾਨਕ ਵੇਲੇ ਬਣਤਰ ਕੀ ਸੀ? ਮੋਨਾਰਕੀਕਲ, ਰਾਜਾਸ਼ਾਹੀ, ਜਗੀਰੂ। ਰਾਜਾਸ਼ਾਹੀ ਤੇ ਜਗੀਰੂ ਹੋਣ, ਉੱਥੇ ਮਨੁੱਖੀ ਅਧਿਕਾਰਾਂ ਦਾ ਕੋਈ ਅਰਥ ਹੀ ਨਹੀਂ, ਜਿੱਥੇ ਮਰਜ਼ੀ ਭੱਜ ਲਓ। ਬਾਬਾ ਨਾਨਕ ਨੇ ਜਨਮ ਲੈ ਲਿਆ, ਪੰਗਾ ਖੜਾ ਹੋ ਗਿਆ। ਉਹਨੇ ਸਿੱਧੇ ਕਹਿੰਦੇ ਵੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਹਿਨ ਬੈਠੇ ਸੁੱਤੇ, ਚਾਕਰ ਨਾ ਪੈਂਦਾ ਘਾਓ, ਰਤ ਪਿੱਤ ਕੁੱਤਿਓ ਚੱਟ ਲੈ ਜਾਓ। ਤੇ ਫਿਰ ਤੁਹਾਨੂੰ ਪਤਾ ਬਾਬਾ ਕਿੰਨਾ ਤੰਗ ਹੋਇਆ ਸੀ, ਘਰੋਂ ਦੁਖੀ, ਬਾਪੂ ਗੁੱਸੇ, ਬੇਬੇ ਗੁੱਸੇ, ਘਰਵਾਲੀ ਗੁੱਸੇ, ਪੁੱਤ ਗੁੱਸੇ, ਤੇ ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਭਇਆ ਦੀਵਾਨਾ, ਸ਼ਾਹ ਕਾ ਨਾਨਕ ਬੌਰਾਨਾ। ਉਹਨੂੰ ਪਾਗਲ ਕਹਿੰਦੇ ਸੀ, ਆਪਣਾ ਪੀਰ ਹੈ, ਸਮੇਂ ਦੇ ਹਾਕਮ ਪਾਗਲ ਕਹਿੰਦੇ, ਕਿਉਂਕਿ ਇਹਨੇ ਸਮੇਂ ਦੇ ਹਾਕਮਾਂ ਨੂੰ ਵੰਗਾਰਿਆ, ਹੱਕਾਂ ਦੀ ਖਾਤਰ ਵੰਗਾਰਿਆ। ਹਾਲਾਂਕਿ ਇਹਦੇ ਹੱਕਾਂ ਦਾ ਉਦੋਂ ਕੋਈ ਸੰਕਲਪ ਵੀ ਨਹੀਂ ਸੀ, ਇਹ ਪੱਕੀ ਗੱਲ ਹੈ। ਜਿਹਨੂੰ ਮਰਜ਼ੀ ਵੱਢ ਦਿਓ, ਰਾਜਾ ਨਿਹਕਲੰਕ ਅਵਤਾਰ ਹੁੰਦਾ, ਉਹਨੂੰ ਕੋਈ ਦੋਸ਼ ਨਹੀਂ ਲੱਗਦਾ, ਬੰਦੇ 10 ਮਾਰਦੇ, 20 ਮਾਰਦੇ, 100 ਮਾਰਦੇ। ਹਿਟਲਰ ਨੂੰ ਕੀ ਦੋਸ਼ ਲੱਗਿਆ? 60 ਲੱਖ ਬੰਦਾ ਮਾਰਤਾ, ਮਾਰਿਆ ਨਾ। ਅਮਰੀਕਾ ਨੂੰ ਕਿੰਨਾ ਕੁ ਦੋਸ਼ ਲੱਗਿਆ? ਜਿੱਦੇ ਆਪਣੇ ਵੱਸ ਆ ਗਿਆ, ਆਪਾਂ ਵੀ 1947 ਚ 10 ਲੱਖ ਬੰਦਾ ਪੰਜਾਬ ਵਾਲੇ ਪਾਸੇ ਮਰਵਾਤਾ ਸੀ ਕਿ ਨਹੀਂ? ਨਿਰਦੋਸ਼ 2.5 ਲੱਖ ਤੋਂ ਵੱਧ ਔਰਤਾਂ ਮਾਰੀਆਂ ਗਈਆਂ, ਲੁੱਟੀਆਂ ਗਈਆਂ, ਅਗਵਾ ਕੀਤੀਆਂ ਗਈਆਂ। ਜਿਨ੍ਹਾਂ ਦੇ ਪਿਛਲੇ 7 ਪੀੜ੍ਹੀਆਂ ਤੋਂ ਵਿਆਹ ਨਹੀਂ ਹੋਇਆ ਸੀ, ਉਹਨਾਂ ਦੇ ਘਰੇ 4-4 ਔਰਤਾਂ ਆ ਗਈਆਂ। ਛਿੱਕਾ ਟੁੱਟਿਆ ਦਿੱਲੀ ਦਾ, ਛੜਿਆਂ ਦੇ ਭਾਗਾਂ ਨੂੰ ਪੁੰਨ ਦੇ ਵਿਆਹੇ ਗਏ, ਪੁੰਨ ਦੇ ਵਿਆਹੇ ਚੱਕ ਕੇ ਲਿਆਂਦੀਆਂ ਔਰਤਾਂ ਨੂੰ ਪੁੰਨ ਦੇ ਵਿਆਹੇ ਦੱਸਦੇ ਸੀ। ਆਪਾਂ ਝੱਲਿਆ ਇਹ, ਕਿਸੇ ਬਾਬੇ ਨਾਲ ਕਿਸੇ ਬੇਬੇ ਨਾਲ ਗੱਲ ਕਰਕੇ ਵੇਖੋ ਕੀ ਹਾਲ ਵੇਖਿਆ ਸੀ। ਮਨੁੱਖੀ ਅਧਿਕਾਰਾਂ ਦਾ ਘਾਣ ਇਹ ਧਰਤੀ ਤੇ ਸਦਾ ਹੁੰਦਾ ਰਿਹਾ ਹੈ। ਕਿਉਂ ਕਿ ਅਸੀਂ ਜਾਗਦੇ ਨਹੀਂ ਹਾਂ। ਜਾਗਣਾ ਪਹਿਲੀ ਗੱਲ ਹੈ। ਜਾਗਣ ਦੇ ਲਈ ਤੁਹਾਨੂੰ ਪਤਾ ਲੱਗ ਜੂ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਹਰੇਕ ਰੋਗ ਦਾ ਕਾਰਨ ਹੈ, ਉਹ ਕਾਰਨ ਲੱਭ ਲਓ। ਜਿੰਨਾ ਮਰਜ਼ੀ ਆਪਾਂ ਲੜ ਪਿਓ, ਆਉਣ ਵਾਲੀ ਪੀੜ੍ਹੀ ਸ਼ਰਮ ਨਾਲ ਆਪਾਂ ਨੂੰ ਧੱਕੇ ਮਾਰੂ ਵੀ ਤੁਹਾਨੂੰ ਜਿਉਣਾ ਹੀ ਆਇਆ। ਆਪਾਂ ਕਿਵੇਂ ਜਸਟੀਫਾਈ ਕਰਾਂਗੇ ਵੀ ਅਸੀਂ ਪਾਕਿਸਤਾਨ ਨਾਲ ਲੜੇ ਹਾਂ? ਪਾਕਿਸਤਾਨ ਕਿਵੇਂ ਜਸਟੀਫਾਈ ਕਰੂ ਕਿ ਅਸੀਂ ਭਾਰਤ ਨਾਲ ਲੜੇ ਹਾਂ? ਦੱਸੋ, ਸਕੇ ਭਰਾ ਮਰਵਾਤੇ, ਅੰਗਰੇਜ਼ ਨੂੰ ਅਸੀਂ ਕਦੇ ਕੁਝ ਨਹੀਂ ਕਿਹਾ। ਸਾਡੇ ਮੁਲਕ ਦੀ 43 ਟ੍ਰਿਲੀਅਨ ਸਟਰਲਿੰਗ ਲੁੱਟ ਕੇ ਲੈ ਕੇ ਗਿਆ, ਸਟਰਲਿੰਗ ਲੁੱਟ ਕੇ ਲੈ ਕੇ ਗਿਆ ਅੰਗਰੇਜ਼। ਕਿਸੇ ਨੂੰ ਪਤਾ ਹੈ?
ਇੱਕ ਨੂੰ ਨਹੀਂ ਪਤਾ ਜਿਹੜੇ ਘੱਟੋ ਘੱਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪੜ੍ਹੇ ਆ, ਉਹਨਾਂ ਤਾਂ ਨਹੀਂ ਪਤਾ, ਕਿਸੇ ਹੋਰ ਨੂੰ ਪਤਾ ਹੋ ਸਕਦਾ, ਕਿਉਂਕਿ ਇਹ ਯੂਨੀਵਰਸਿਟੀ ਬੜੀ ਮਹਾਨ ਹੈ। ਮੈਂ ਇਸੇ ਯੂਨੀਵਰਸਿਟੀ ਦਾ ਵਿਦਿਆਰਥੀ ਹਾਂ, ਮੈਨੂੰ ਪਤਾ ਹੈ ਇਹ ਕਿਹੜੀਆਂ ਕਰਤੂਤਾਂ ਦੀ ਮਾਲਕ ਯੂਨੀਵਰਸਿਟੀ ਹੈ। ਇਹਨਾਂ ਨੇ ਹਮੇਸ਼ਾ ਪੰਜਾਬ ਦਾ ਘਾਣ ਕਰਵਾਇਆ, ਕਦੇ ਉਥਾਨ ਨਹੀਂ ਕਰਵਾਇਆ। ਮੇਰੀ ਉੱਥੇ ਅਕਸਰ ਪੰਗਾ ਪੈਂਦਾ ਰਹਿੰਦਾ ਸੀ ਜਦੋਂ ਮੈਂ ਪੜ੍ਹਦਾ ਸੀ, ਕਿਉਂਕਿ ਇੱਕ ਤਾਂ ਮੈਂ ਕੱਦ ਦਾ ਛੋਟਾ, 5 ਫੁੱਟ 5 ਇੰਚ ਕੱਦ, 55 ਕਿਲੋ ਭਾਰ, ਇੱਕ ਮੈਂ ਚਾਦਰਾ ਬੰਨ੍ਹ ਲੈਂਦਾ, ਇਹ ਉਦੋਂ ਵੱਡਾ ਔਗਣ ਹੈ। ਪੰਜਾਬ ਯੂਨੀਵਰਸਿਟੀ ਤੁਸੀਂ ਪਜਾਮਾ ਪਾ ਕੇ ਨਹੀਂ ਆ ਸਕਦੇ, ਆਪਦਾ ਭੇਸ ਪਾ ਕੇ ਕਿੱਥੋਂ ਆ ਜਾਓਗੇ? ਤੁਹਾਨੂੰ ਦੇਸ਼ ਨਿਕਾਲਾ ਦੇ ਸਕਦੇ ਨੇ ਇਹ। ਮੈਂ ਇਹਦੇ ਵਿੱਚ ਖੜ ਗਿਆ, ਪੰਗੇ ਖੜੇ ਹੋ ਗਏ, ਆਇਆ ਪੜ੍ਹਨ, ਪੈ ਗਿਆ ਲੜਨ। ਬਾਬਾ ਕਰੇ ਦਾ ਪੁੱਤ ਆਪਣੇ ਘਰੇ ਨਹੀਂ ਕੋਈ, ਤੂੰ ਪੜ੍ਹ, ਜਿਵੇਂ ਕਹਿੰਦੇ ਉਵੇਂ ਜ਼ਿਕਰ ਪੜ੍ਹ। ਮੈਂ ਬਾਬਾ ਆਪਾਂ ਇਹਨਾਂ ਤੋਂ ਬਗੈਰ ਵੀ ਪੜ੍ਹ ਜਾਂਗੇ, ਆਪਾਂ ਇਹਨਾਂ ਨਾਲੋਂ ਵੱਧ ਪੜ੍ਹ ਜਾਂਗੇ। ਬਾਬੇ ਨੂੰ ਤਸੱਲੀ ਹੋ ਗਈ। ਮੈਂ ਨਾ ਜੀ ਇਹਨਾਂ ਦੀਆਂ ਕਰਤੂਤਾਂ ਦੇ ਉੱਤੇ ਛੱਤਰ ਫੇਰਨ ਦੇ ਲਈ ਮੈਂ 11 ਐਮਿਆਂ ਦੀਆਂ 5500 ਕਿਤਾਬ ਪੜ੍ਹੀ। ਮੈਂ ਆ ਜਾਓ ਪੰਜਾਬ ਦੇ ਲੋਕੋ, ਲੜ ਕਰਕੇ ਕਿਹਾ, ਜਿਸ ਬੰਦੇ ਦੇ ਪੈਂਟ ਕੋਟ ਤੇ ਟਾਈ ਪਾਈ ਹੈ, ਐਚਕਨ ਤੇਰੇ ਪਜਾਮਾ ਪਾਇਆ, ਮੇਰਾ ਖਿਆਲ ਮੈਨੂੰ ਛੱਡ ਕੇ ਸਾਰਿਆਂ ਦੇ ਪੈਂਟ ਕੋਟ ਤੇ ਟਾਈ ਹੈਗੀ, ਐਚਕਨ ਤੇਰੇ ਪਜਾਮਾ। ਮੈਂ ਕਿਹਾ ਮੇਰੇ ਨਾਲ ਤੁਸੀਂ ਜਦ ਤੱਕ ਮੈਂ ਜਿਉਣਾ, ਮੇਰੇ ਜਿੰਨੀਆਂ ਕਿਤਾਬਾਂ ਪੜ੍ਹ ਦੂ ਮੰਨ ਜਾਂਗੇ। ਮੈਂ 74 ਸਾਲ ਦਾ, 10 ਸਾਲਾਂ 'ਚ ਵਿਦਾ ਹੋ ਹੀ ਜਾਣਾ। ਜੇ ਤੁਸੀਂ ਕਹੋ ਨਾ ਮੈਂ 174 ਸਾਲ ਦੀ, ਵੀ ਇਹ ਗੱਲ ਝੂਠ ਹੈ। 10 ਸਾਲ, 74, 84, 85, ਮਾੜਾ ਜਿਹਾ ਹੋਰ ਤੱਕ ਕਿਤੇ 90 ਪਹੁੰਚ ਜਾਂਗੇ। ਤੇ ਸਾਡੇ ਖਾਨਦਾਨ 'ਚ ਕੋਈ ਬੰਦਾ 90 ਕ੍ਰਾਸ ਨਹੀਂ ਕੀਤਾ। ਹੋ ਸਕਦਾ ਮੈਂ ਕਰ ਜਾਂ ਥੋੜ੍ਹਾ ਜਿਹਾ, ਕਿਉਂਕਿ ਮੈਂ ਸਿਹਤ ਦੇ ਲਈ ਮੈਂ ਚੇਤਨ ਹਾਂ। ਮੈਂ ਅੱਜ ਵੀ 74 ਸਾਲ ਦਾ, 74 ਸਾਲ 4 ਮਹੀਨਿਆਂ ਦਾ। ਮੈਨੂੰ ਪਿੱਛੋਂ ਰਲ ਕੇ ਕੋਈ ਬੰਦਾ ਪਿੱਛੋਂ 18 ਸਾਲ ਤੋਂ ਲੈ ਕੇ 74 ਸਾਲ ਤੱਕ ਦਾ, 75 ਨੂੰ ਨਹੀਂ ਕਹਿੰਦਾ ਕਿਉਂਕਿ ਉਹ ਮੈਥੋਂ ਵੱਡਾ ਹੈ, ਵੱਡੇ ਨੂੰ ਮੈਂ ਕਹਿੰਦਾ। 18 ਸਾਲ ਤੋਂ ਲੈ ਕੇ 74 ਸਾਲ ਤੱਕ ਦਾ ਬੰਦਾ ਮੇਰੇ ਨਾਲ ਪਿੱਛੇ ਆ ਜਾਏ, ਮੈਨੂੰ ਰਲ ਨਹੀਂ ਸਕਦਾ, ਜੋ ਮਰਜ਼ੀ ਤੇ ਭੱਜ ਲਏ ਉਹ। ਅੱਗੇ ਮੇਰੇ ਜਾਂਦਾ ਮੈਂ ਕਦੇ ਛੱਡਿਆ ਨਹੀਂ, ਜਿੰਨਾ ਮਰਜ਼ੀ ਤਕੜਾ। ਅੱਜ ਵੀ 22-23 ਕਿਲੋਮੀਟਰ ਕਰਦੇ ਹਾਂ, ਰੋਟੀਆਂ ਦੋ ਖਾਂਦੇ ਹਾਂ, ਕਮਾਲ ਨਹੀਂ? ਰੋਟੀਆਂ ਦੋ ਖਾਓ, ਘਰਦਿਆਂ ਦੀਆਂ ਗਾਲਾਂ ਖਾਓ, ਤੁਸੀਂ ਕਦੇ ਵੀ ਬਿਮਾਰ ਨਹੀਂ ਹੁੰਦੇ। ਯਾਦ ਰੱਖਿਓ, ਜਦੋਂ ਤੁਸੀਂ ਘਰਦਿਆਂ ਦੀਆਂ ਗਾਲਾਂ ਖਾ ਲਈਆਂ ਤੇ ਝੱਲ ਲਈਆਂ, ਨਾਲੇ ਘਰ ਦੇ ਖੁਸ਼, ਤੁਹਾਡਾ ਹਾਜ਼ਮਾ ਦਰੁਸਤ ਆ ਵੀ ਨਾਲ ਹੈ। ਇਹ ਮਨੁੱਖੀ ਅਧਿਕਾਰ ਹੈ। ਨਹੀਂ ਤਾਂ ਆਪਾਂ ਘਰਦਿਆਂ ਨੂੰ ਕੁੱਟੀ ਜਾਂਦੇ ਹਾਂ, ਤੂੰ ਕੌਣ ਹੁੰਦੀ ਆ, ਤੈਨੂੰ ਮੈਂ ਵਰ ਕੇ ਲਿਆਂਦਾ, ਮੈਂ ਤੈਨੂੰ ਘਰੋਂ ਕੱਢ ਦੂੰ, ਮੈਂ ਤੈਨੂੰ ਛੱਡ ਦੂੰ। ਅਕਸਰ ਕਹਿੰਦੇ ਨਾ ਆਪਾਂ ਜਨਾਨੀ ਨੂੰ ਡਰਾਉਣ ਦੇ ਲਈ ਕਿ ਮੈਂ ਤੈਨੂੰ ਛੱਡ ਦੂੰ, ਵੀ ਜੇ ਤੂੰ ਮੈਨੂੰ ਛੱਡਤਾ ਫਿਰ ਤੂੰ ਬੱਕਰੀ ਵਿਆਹ ਕੇ ਲਿਆਵੇਂਗਾ? ਪੁੱਛ ਲੈ, ਪੰਜਾਬ ਦਾ ਬੰਦਾ ਤਾਂ ਜਨਾਨੀ ਬਗੈਰ ਸਾਰ ਨਹੀਂ ਸਕਦਾ। ਛੜਿਆਂ ਦਾ ਹਾਲ ਵੇਖੋ ਪੰਜਾਬ 'ਚ ਕੀ ਹੁੰਦਾ।
ਇਹ ਤਾਂ ਪਸ਼ੂਆਂ ਦੇ ਨਾਲ ਵੀ ਰੇਪ ਕਰਦਾ ਪੰਜਾਬ ਦਾ। ਇੱਥੋਂ ਤੱਕ ਗਿਰਾਵਟ ਹੈ। ਮੈਂ ਪੇਂਡੂ ਬੰਦਾ, ਮੈਨੂੰ ਪਤਾ ਹੈ, ਮੈਂ ਉਹਨਾਂ ਦੇ ਵਿੱਚ ਗੁਜ਼ਰਿਆ। ਪਰ ਪੰਜਾਬ ਦੇ ਲੋਕ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਉੱਥੇ ਆ ਕੇ ਮਾਰ ਖਾ ਜਾਂਦੇ ਆ। ਪਾਕਿਸਤਾਨ ਦੀਆਂ ਔਰਤਾਂ ਦਾ ਇੱਕ ਨਾਟਕ ਹੋ ਰਿਹਾ ਸੀ, ਹੱਸਣ ਲੱਗ ਗਈਆਂ। ਕਦੇ ਕਦੇ ਪਾਕਿਸਤਾਨ ਦੇ ਲੋਕ ਹੱਸ ਪੈਂਦੇ ਆ। ਉਹਦੀ ਇੱਕ ਨੂੰ ਕਹਿੰਦੀ, ਭੈਣੇ ਆਹ ਇਹਨਾਂ ਦੀ ਬੜੀ ਮੌਜ ਆ, ਜਿੰਨਾ ਚਿਰ ਇਹ ਧਰਤੀ ਤੇ ਜਿਉਂਦੇ ਆ ਇਹ ਚਾਰ ਚਾਰ ਵਿਆਹ ਕਰਾਉਂਦੇ ਆ, ਆਪਾਂ ਨਹੀਂ ਕਰਾ ਸਕਦੀਆਂ, ਇਹ ਕਰਾਉਂਦੇ ਆ। ਤੇ ਜਦੋਂ ਸੁਰਗ ਜਾਂਦੇ ਆ ਉੱਥੇ ਚਾਰ ਚਾਰ ਹੂਰਾਂ ਮਿਲ ਜਾਂਦੀਆਂ, ਮਿਲਦੀਆਂ ਵੀ ਦਰਿਆ ਦੇ ਵਿੱਚ, ਸ਼ਰਾਬ ਦੇ ਦਰਿਆ 'ਚ ਖੜੀਆਂ ਮਿਲਦੀਆਂ। ਕਮਾਲ ਨਹੀਂ? ਵੈਸੇ ਇਸਲਾਮ 'ਚ ਸ਼ਰਾਬ ਪੀਣੀ ਗੁਨਾਹ ਹੈ, ਪਰ ਉੱਥੇ ਜਾ ਕੇ ਚਾਰ ਹੂਰਾਂ ਤੇ ਨਾਲ ਸ਼ਰਾਬ ਦਾ ਦਰਿਆ ਵਿੱਚ ਖੜਾ ਹੋਵੇ ਤੇ ਫਿਰ ਪੰਜਾਬ ਦਾ ਬੰਦਾ ਤਾਂ ਫਿਰ ਤੁਸੀਂ ਸਣਾ ਜਿਉਂਦਾ ਆਪਣੀ ਥਾਂ, ਮਰਨ ਵੇਲੇ ਉਦੋਂ ਮੌਜ। ਤੇ ਫਿਰ ਇੱਕ ਦੂਜੀ ਨੂੰ ਕਹਿਣ ਲੱਗੀ, ਭੈਣੇ ਇਹਨਾਂ ਨੂੰ ਤਾਂ ਉੱਥੇ ਹੂਰਾਂ ਮਿਲ ਜਾਂਦੀਆਂ, ਆਪਾਂ ਨੂੰ ਸੁਰਗ ਜਾ ਕੇ ਕੀ ਮਿਲੂਗਾ? ਉਹਦੀ ਆਪਾਂ ਨੂੰ ਮਿਲੂਗੀ ਸੁਆਹ। ਜਿੱਥੇ ਆ ਰਿੱਛ ਜੇ ਆਪਣੀ ਇੱਥੇ ਗਲ ਪਏ, ਉੱਥੇ ਕੋਈ ਨਾ ਕੋਈ ਰਿੱਛ ਉੱਥੇ ਮਿਲ ਜੂ। ਦਾੜ੍ਹੀ ਵਾਲਾ ਬੰਦਾ ਰਿੱਛ ਹੀ ਹੁੰਦਾ। ਮਨੁੱਖੀ ਸ਼ਕਲ ਸਭ ਤੋਂ ਭੈੜੀ ਆ ਪਸ਼ੂਆਂ ਦੇ ਵਿੱਚ। ਮੈਂ ਬੜਾ ਧਿਆਨ ਨਾਲ ਵੇਖੇ ਸਾਰੇ ਜਾਨਵਰਾਂ ਨੂੰ, ਮੈਂ ਕਿਹਾ ਯਾਰ ਮਨੁੱਖ ਸਾਰਿਆਂ ਨਾਲੋਂ ਭੈੜਾ ਹੈ, ਸਭ ਤੋਂ ਬਦਸੂਰਤ ਮਨੁੱਖ, ਬਦਕਰਤੂਤਾ ਮਨੁੱਖ ਤੇ ਮਨੁੱਖਤਾ ਦਾ ਘਾਣ ਕਰਨ ਵਾਲਾ ਮਨੁੱਖ, ਗੁਰੂਆਂ ਪੀਰਾਂ ਦਾ ਘਾਣ ਕਰਨ ਵਾਲਾ ਮਨੁੱਖ, ਪਰ ਉਹ ਜਿਹੜਾ ਰਾਜ ਸੱਤਾ 'ਚ ਬੈਠਾ, ਦੂਜਾ ਨਹੀਂ, ਦੂਜਾ ਤਾਂ ਸੱਤਾ ਦਾ ਸ਼ਿਕਾਰ ਹੈ, ਉਸੇ ਦੀ ਮਨੁੱਖੀ ਹੱਕਾਂ ਦਾ ਘਾਣ ਹੁੰਦਾ। ਭਾਵੇਂ UN ਨੇ ਮਨੁੱਖੀ ਅਧਿਕਾਰਾਂ ਦੀ ਆਰਟੀਕਲ 30 ਹੈ ਕਿ ਰੂਲ 30 ਹੈ ਕਿ ਆਰਡਰ 30 ਹੈ, ਹੁਕਮ ਬਣਾਤਾ, ਦੱਸਤੇ ਵੀ ਆਹ ਹੱਕਾਂ ਦੇ ਨਾਮ ਹੀ ਦੱਸਤੇ, ਲਾਗੂ ਕਿਤੇ ਹੁੰਦੇ ਆ? ਪੰਜਾਬ ਤੇ ਕਿਤੇ ਲਾਗੂ ਹੋਏ ਆ? ਤੁਹਾਡਾ ਜਦੋਂ ਮਰਜ਼ੀ, ਇਹ ਕੌਣ ਹੈ ਜੀ? ਅੱਤਵਾਦੀ ਹੈ। ਤੇ ਇਹ ਕੌਣ ਹੈ ਜੀ? ਵੱਖਵਾਦੀ ਹੈ। ਆ ਪੰਜ ਹੈ, ਆ ਪੰਜ ਵਾਦੀਆਂ ਨਾਲ ਪਤਾ ਨਹੀਂ ਕਿੰਨੀ ਕੁ ਬਰਬਾਦੀ ਕਰਾਉਂਦੇ ਆ, ਕਰਾਉਂਦੇ ਆ ਕਿ ਨਹੀਂ? ਔਰ ਪੰਜਾਬ ਦਾ 40-40 ਹਜ਼ਾਰ ਬੰਦਾ ਲਾਵਾਰਸ ਕਹਿ ਕੇ ਖਤਮ ਕਰ ਦਿੱਤਾ ਜਾਂਦਾ ਹੈ, ਔਰ ਉਹ ਵੀ ਜਿਹੜਾ 20 ਸਾਲ ਤੋਂ ਲੈ ਕੇ 35 ਸਾਲ ਦੀ ਉਮਰ ਦਾ ਹੈ, ਬੁੱਢਾ ਨਹੀਂ, 20 ਸਾਲ ਤੋਂ ਲੈ ਕੇ 35। ਹੁਣ ਹਿਸਾਬ ਲਾ ਲਓ ਵੀ ਜਿਹੜੀ ਰਾਜ ਸੱਤਾ ਤੇ ਪੰਜਾਬ ਵਰਗੇ ਮੁੱਛ ਵਾਲੇ ਸੂਬੇ ਦਾ 40-40 ਹਜ਼ਾਰ ਬੰਦਾ ਖਤਮ ਕਰ ਦਿੱਤਾ ਜਾਂਦਾ, ਜਿਹੜਾ ਰਿਕਾਰਡ ਤੇ ਹੈ ਇਹ ਕਿਤਾਬ ਦੇ ਵਿੱਚ, ਤੇ ਫਿਰ ਆਪਾਂ ਕਿੰਨਾ ਕੁ ਜਾਗਦੇ ਹਾਂ? ਤੇ ਜੇ ਆਪਾਂ ਜਾਗੇ ਨਹੀਂ ਤੇ ਫਿਰ ਤੁਹਾਡੇ ਮਨੁੱਖੀ ਅਧਿਕਾਰ ਸੁਰੱਖਿਅਤ ਕਿਵੇਂ ਆ? ਜਾਗਣਾ ਤਾਂ ਆਪਾਂ ਨੂੰ ਪਊਗਾ।
ਸਾਰਾ ਕੁਝ ਹੀ ਸਾਨੂੰ ਕੇਂਦਰ ਬੜਾ ਤੰਗ ਕਰਦਾ, ਸਾਨੂੰ ਸਟੇਟ ਬੜੀ ਤੰਗ ਬਿਲਕੁਲ ਕਰਦੀ ਹੈ ਔਰ ਕਰਨਗੇ, ਐਦੋਂ ਵੱਧ ਕਰਨਗੇ, ਐਦੋਂ ਵੱਧ ਤਰਕੀਬਾਂ ਬਣਾਈਆਂ ਜਾ ਰਹੀਆਂ, ਕਿਉਂਕਿ ਚੇਤਨਾ ਸਰਕਾਰਾਂ ਨੂੰ, ਮਨੁੱਖੀ ਚੇਤਨਾ, ਨਾਗਰਿਕ ਦੀ ਚੇਤਨਾ ਸਰਕਾਰਾਂ ਨੂੰ ਨਹੀਂ ਚਾਹੀਦੀ। ਉਹ ਚਾਹੁੰਦੇ ਆ ਵੀ ਸਾਡੀ ਇਹ ਪਰਜਾ ਬਣਨ, ਸ਼ਬਦ ਹੈ ਨਾ, ਇੱਕ ਹੁੰਦਾ ਨਾਗਰਿਕ, ਉਹਨੂੰ ਪਤਾ ਹੋਊ ਮੇਰੇ ਹੱਕ ਕੀ ਹੈ, ਮੇਰੇ ਅਧਿਕਾਰਾਂ ਦੇ ਉੱਤੇ ਕੌਣ ਡਾਕਾ ਮਾਰਦਾ। ਇੱਕ ਹੁੰਦੀ ਹੈ ਪਬਲਿਕ, ਜਨਤਾ, ਤੇ ਜਨਤਾ ਅੰਨੀ ਗਿਆਨ ਵਿਹੂਣੀ ਤੇ ਭਾਅ ਭਰੇ ਮੁਰਦਾਰ, ਉਹਦੇ ਗਿਆਨ ਵਿਹੂਣੀ ਹੋਵੇ ਤੇ ਮੁਰਦਾਰਾਂ ਵਾਂਗੂ ਰਹਿਣ, ਫਿਰ ਸਰਕਾਰਾਂ ਨੂੰ ਕੀ ਖਤਰਾ? ਜਨਤਾ ਤੋਂ ਸਰਕਾਰ ਨੂੰ ਕੋਈ ਖਤਰਾ ਨਹੀਂ। ਲੋਕ ਰਾਜ ਦੇ ਨੌਕਰ ਬਣ ਜਾਣੇ, ਨਾਗਰਿਕ ਬਣ ਜਾਓ, ਫਿਰ ਤੁਸੀਂ ਚੇਤਨਾ ਤੇ ਜਾਗ ਚੋਂ, ਤੇ ਜਾਗ ਤੁਹਾਡੀ ਖੁੱਲ ਗਈ ਤੇ ਫਿਰ ਜ਼ਾਲਮ ਤੇ ਅਤਿਆਚਾਰ ਸਰਕਾਰ ਦੀ ਖੈਰ ਨਹੀਂ। ਇੰਨੀ ਕਹਾਣੀ ਹੈ। ਹਾਂ, ਅੱਜ ਦੇ ਯੁੱਗ ਦੇ ਵਿੱਚ ਕਿਸੇ ਬੰਦੇ ਦਾ ਘਾਣ ਕਰਨ ਦੇ ਲਈ ਉਹਨੂੰ ਜੇਲ੍ਹ 'ਚ ਵੀ ਸਿੱਟਣ ਦੀ ਲੋੜ ਨਹੀਂ, ਉਹਨੂੰ ਸਜ਼ਾ ਦੇਣ ਦੀ ਵੀ ਲੋੜ ਨਹੀਂ, ਉਹਨੂੰ ਆਰਥਿਕ ਤੌਰ ਤੇ ਇੰਨਾ ਤੰਗ ਕਰ ਦਿਓ ਕਿ ਮੰਗਤਾ ਬਣ ਜੇ। ਔਰ ਹੁਣ ਆਪਾਂ ਨੂੰ ਮੰਗਤਾਂ ਦੇ ਲਗਭਗ ਨੇੜੇ ਪਹੁੰਚਾ ਦਿੱਤਾ ਗਿਆ। ਕਿਰਤ ਖੋਹ ਲਈ ਗਈ ਹੈ, ਖੋਹ ਲਈ ਨਾ, ਕਿਰਤ ਖੋਹ ਲਈ, ਕਿਰਤ 'ਚ ਕੁਝ ਤੁਹਾਡੇ ਦੇਣ ਨੂੰ ਹੈ ਹੀ ਕੁਛ ਨਹੀਂ। ਚੌਂਕ 'ਚ ਮਜ਼ਦੂਰ ਬਣ ਕੇ ਖੜੋਗੇ। ਵਿਗਿਆਨ ਨੇ ਤਰੱਕੀ ਕਰ ਲਈ, ਕੰਮ ਤੁਹਾਡਾ ਰੋਬੋਟ ਨੇ ਕਰ ਦੇਣਾ, ਬੰਦੇ ਦੀ ਤਾਂ ਲੋੜ ਹੀ ਨਹੀਂ। ਫਿਰ ਤੁਹਾਨੂੰ ਪੈਦਾ ਕਰਨਗੇ, 60 ਸਾਲ ਤੱਕ ਤੁਹਾਨੂੰ ਜਿਉਣ ਦੇਣਗੇ, ਉਦੋਂ ਤੱਕ ਤੁਹਾਨੂੰ ਬਿਮਾਰ ਰੱਖਣਗੇ, ਫਿਰ ਮਹਿੰਗੀਆਂ ਦਵਾਈਆਂ ਖਾਓਗੇ, 60 ਸਾਲ ਤੋਂ ਬਾਅਦ ਕੁਝ ਦਵਾਈਆਂ ਦੇ ਕੇ ਤੁਹਾਨੂੰ ਵਿਦਾ ਕਰ ਦੇਣਗੇ। ਨਫਾ ਕਾਰਪੋਰੇਟ ਸੈਕਟਰ ਦਾ, ਮੌਤਾਂ ਆਪਣੇ ਘਰੇ ਜਿੰਨੇ ਮਰਜ਼ੀ ਵੈਣ ਪਾ ਲਓ, ਜਿੰਨੇ ਮਰਜ਼ੀ ਪਾ ਲਓ। ਹੁਣ ਇੱਕੋ ਹੀ ਗੱਲ ਹੈ, ਰੋਇਆਂ ਨਹੀਂ ਸਰਨਾ ਕਿ ਸਾਡੇ ਹੱਕਾਂ ਦਾ ਘਾਣ ਹੋ ਗਿਆ। ਚੇਤਨਾ ਚ ਆ ਕੇ, ਸੰਗਠਿਤ ਹੋ ਕੇ, ਬਰਾਬਰੀ ਦਾ ਭਾਵ ਰੱਖ ਕੇ, ਹਿੰਦੂ ਮੁਸਲਮ ਸਿੱਖ, ਕਿਵ ਸਚਿਆਰਾ ਹੋਵੀਐ ਕਿਵ ਕੂੜੈ ਤੁੱਟੇ ਪਾਲ। ਮਨੁੱਖ ਇਹ ਹੈ ਵੀ ਸਚਿਆਰਾ ਕਿਵੇਂ ਹੋਣਾ ਤੇ ਕੂੜ ਦੀ ਕੰਧ ਕਿਵੇਂ ਢਾਉਣੀ ਹੈ। ਬਾਬੇ ਨੇ ਤਾਂ ਤੁਹਾਤੋਂ ਚੇਤਨਾ ਮੰਗੀ ਹੈ। ਉਹਨੇ in life how to break the wall of falsehood, ਕੂੜ ਦੀ ਕੰਧ ਕਿਵੇਂ ਭੰਨਣੀ ਆ। ਇਹ ਦੋ ਸ਼ਬਦਾਂ ਦੇ ਉੱਤੇ ਪਹਿਰਾ ਦਿਓ ਤੇ ਕੂੜ ਦੀ ਕੰਧ 'ਚ ਸਿਸਟਮ ਦਾ ਸਾਰਾ ਢਾਂਚਾ, ਉਹਦੀਆਂ ਕਰਤੂਤਾਂ, ਉਹਦੀਆਂ ਤਾਕਤਾਂ, ਉਹਦੇ ਕਾਰਨ, ਉਹਦੇ ਕਾਰਕ ਸਾਰੇ ਨੰਗੇ ਹੋ ਜਾਣਗੇ। ਤੁਹਾਨੂੰ ਜਦੋਂ ਇਸ ਗੱਲ ਦਾ ਗਿਆਨ ਆ ਗਿਆ, ਤੁਹਾਡਾ ਗਿਆਨ ਵੱਡਾ ਹੁੰਦਾ ਤੁਰ ਜੂ ਤੇ ਸਰਕਾਰਾਂ ਦਾ ਕੱਦ ਛੋਟਾ ਹੁੰਦਾ ਤੁਰਿਆ। ਸਰਕਾਰਾਂ ਦਾ ਕੱਦ ਜਿੰਨਾ ਛੋਟਾ ਹੋਵੇ ਓਨਾ ਹੀ ਚੰਗਾ ਹੁੰਦਾ, ਯਾਦ ਰੱਖਿਓ। ਕਈ ਵਾਰੀ ਆਪਾਂ ਨਾ ਵਡਿਆਈਆਂ ਕਰ ਦਿੰਦੇ ਆ ਵੀ ਇਹ ਬਹੁਤ ਵੱਡਾ ਰਾਜਾ ਸੀ। ਰਾਜੇ ਕਦੇ ਵੱਡੇ ਹੁੰਦੇ ਆ? ਹਾਂ, ਡਾਕੂ ਤਾਂ ਕਹਿ ਸਕਦੇ ਹੋ, ਕਾਤਲ ਕਹਿ ਸਕਦੇ ਹੋ, ਵਡਿਆਈ ਕੀ ਹੈ? ਦੱਸ ਦਿਓ। ਯੂਰਪ ਦੇ ਕਿਸੇ ਰਾਜ ਦਾ ਨਾਂ ਲੈ ਦਿਓ ਵੀ ਉਹ ਬੰਦਾ ਬੜਾ ਆ ਸੀ, ਮੰਨ ਜਾਂਗੇ। ਮੈਂ ਸਾਰੀ ਯੂਰਪ ਦਾ ਇਤਿਹਾਸ ਪੜ੍ਹਿਆ, ਇੱਕ ਬੰਦੇ ਦਾ ਨਾਂ ਲੈ ਦਿਓ। ਪੰਜਾਬ ਦਾ ਨਾਂ ਲੈ ਦਿਓ। 2700 ਵਰ੍ਹੇ 'ਚ ਪੰਜਾਬ 'ਚ ਇੱਕ 40 ਸਾਲ ਰਣਜੀਤ ਸਿੰਘ ਦੇ ਆਏ, ਸਿਰਫ 40। ਉਹਦੇ ਵਿੱਚ ਚੰਡੀਗੜ੍ਹ ਨਹੀਂ ਸੀ, ਤੁਹਾਡਾ ਲੁਧਿਆਣਾ ਨਹੀਂ ਸੀ, ਫਿਲੌਰ ਤੋਂ ਪਰਲੇ ਪਾਸੇ ਦਾ ਕਾਬਲ ਕੰਧਾਰ ਦਾ ਸੀ। 40 ਸਾਲ ਆਏ ਜਦੋਂ ਪੰਜਾਬ ਤੇ ਕਿਸੇ ਪਾਸਿਓਂ ਹਮਲਾ ਨਹੀਂ ਹੋਇਆ। ਉਹਦਾ ਵਪਾਰ ਵਧਿਆ, ਕਾਰੋਬਾਰ ਵਧਿਆ, ਖੇਤੀ ਵਧੀ, ਭਾਈਚਾਰਾ ਵਧਿਆ, ਅਮਨ ਸ਼ਾਂਤੀ ਹੋਈ। ਇਹ ਸੀ ਉਹਦੇ ਗੁਣ। ਜਿੱਦਾਂ ਉਹ ਤੁਰ ਗਿਆ ਤੇ 10 ਸਾਲ 39 ਚ ਤੁਰ ਗਿਆ ਤੇ 49 ਨੂੰ ਪੰਜਾਬ ਹੈ ਰੋੜਤਾ। ਉਸ ਤੋਂ ਬਾਅਦ ਤੁਹਾਨੂੰ ਪਤਾ 49 ਤੋਂ ਬਾਅਦ ਫਿਰ ਹਾਲ ਕੀ ਹੋਇਆ 1947 ਤੱਕ। ਇਹ ਤਾਂ ਸ਼ੁਕਰ ਕਰੋ ਪੰਜਾਬ ਸਿਰਫ ਤੇ ਸਿਰਫ 98 ਵਰ੍ਹੇ ਗੁਲਾਮ ਰਿਹਾ ਅੰਗਰੇਜ਼ ਦਾ। ਜੇ ਦੂਜੇ ਭਾਰਤ ਨੂੰ 200 ਵਰ੍ਹੇ ਗੁਲਾਮ ਰਹਿੰਦਾ ਤੇ ਫਿਰ ਤੁਹਾਡਾ ਹਾਲ ਕੀ ਹੋਣਾ ਸੀ? ਥਿਆਉਣੀ ਨਹੀਂ ਸੀ ਤੁਸੀਂ। ਉਹਨੇ ਹੁਣ ਵੀ ਤੁਹਾਨੂੰ ਹਰ ਪੱਖੋਂ ਰੋਲ ਕੇ ਰੱਖਤਾ। ਔਰ ਕਮਾਲ ਆ, ਜਿਹਨੇ ਆਪਣਾ ਵੱਧ ਤੋਂ ਵੱਧ ਨੁਕਸਾਨ ਕੀਤਾ, ਆਪਾਂ ਕਦੇ ਨਹੀਂ ਕਹਿੰਦੇ ਵੀ ਸਾਡਾ ਨੁਕਸਾਨ ਹੋਇਆ। ਮੈਂ ਤੁਹਾਨੂੰ ਦੋ ਉਦਾਹਰਨਾਂ ਦਿੰਦਾ। ਪੰਜਾਬ ਦੇ ਦੋ ICS ਅਫਸਰ ਹੋਏ ਬੜੇ ਘੈਂਟ। ਇੱਕ ਹੋਇਆ ICS Kapoor Singh. ਉਹਦਾ ਆਵਾਜ਼ ਸੀ, ਉਹਦੇ ਕਹਿਣ ਦਾ ਢੰਗ ਸੀ, ਬੰਦੇ ਨੂੰ ਨਾ ਸਨੱਬ ਕਰਕੇ ਬਹਾਉਂਦਾ। ਅਸੀਂ ਵਿਦਿਆਰਥੀ ਸੀ, ਅਸੀਂ ਉਹਦੇ ਘਰੇ 11 ਸੈਕਟਰ ਚਲੇ ਗਏ। ਦੂਜੇ ਅੰਗਰੇਜ਼ੀ ਬੋਲਦੇ ਸੀ, ਮੈਂ ਪੰਜਾਬੀ ਬੋਲਦਾ ਸੀ। ਮੰਦੇ ਭਾਗ ਨੂੰ, ਭਾਵੇਂ ਮੈਂ ਅੰਗਰੇਜ਼ੀ ਦਾ ਵਿਦਿਆਰਥੀ ਸੀ ਪਰ ਬੋਲਦਾ ਪੰਜਾਬੀ ਸੀ। ਉਹਦੇ ਕੋਲੇ ਗਏ, ਚਾਹ ਪਾਣੀ ਉਹਨੇ ਪਿਆਈ, ਬੇਟਾ ਬੇਟਾ ਕੀਤਾ, ਸਵਾਲ ਕਰਦੇ ਰਹੇ ਤੇ ਮੈਂ ਵੀ ਸਵਾਲ ਕਰਨਾ ਸੀ। ਮੈਂ ਕਿਹਾ ਜੀ, ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਸੀ, ਤੁਸੀਂ ਰੋਹਤਕ DC ਸੀ? ਕਹਿੰਦਾ ਹਾਂ ਹਾਂ। ਮੈਂ ਜੀ ਠੀਕ ਹੈ। ਮੈਂ ਜੀ ਤੁਹਾਨੂੰ ਕਦੇ ਲੱਗਿਆ ਕਿ ਅਸੀਂ ਅੰਗਰੇਜ਼ਾਂ ਦੇ ਗੁਲਾਮ ਹਾਂ? ਕਿ ਉਹ ਤਾਂ ICS ਅਫਸਰ ਸੀ, DC ਦੇ ਪੱਧਰ ਤੱਕ ਜ਼ਿਲ੍ਹੇ ਦਾ ਅਧਿਕਾਰੀ ਸੀ। ਉਹਦੇ ਚ ਘਾਟ ਕੀ ਸੀ? ਕਰ ਲੋ ਕਿ ਉਹਨੂੰ ਭਾਂਡਾ। ICS ਅਫਸਰ ਦੇ ਲੈਵਲ ਦਾ ਬੰਦਾ ਜੇ ਉਹਨੂੰ ਵਿਦੇਸ਼ੀ ਰਾਜ ਦੇ ਵਿੱਚ ਤੇ ਗੁਲਾਮੀ ਦੇ ਵਿੱਚ ਕੋਈ ਘਾਟ ਨਜ਼ਰ ਨਹੀਂ ਆ ਰਹੀ, ਤੇ ਸਧਾਰਨ ਲੋਕਾਂ ਨੂੰ ਕੀ ਪੁੱਛੋਗੇ? ਇੱਕ ਤਾਂ ਇਹ, ਉਸੇ ਤਰ੍ਹਾਂ ਦਾ ਇੱਕ ਹੋਰ ਬਹੁਤ ਵੱਡਾ ਅਧਿਕਾਰੀ ਸੀ, ICS ਉਹ ਵੀ ਸੀ, ਉਹ ਸੀ ਰੰਧਾਵਾ ਸਾਹਿਬ, ਮਹਿੰਦਰ ਸਿੰਘ ਰੰਧਾਵਾ। ਉਹਨੇ ਪੰਜਾਬੀ ਲਈ ਵੀ ਕੰਮ ਕੀਤਾ ਤੇ PAU ਦਾ ਵਾਈਸ ਚਾਂਸਲਰ ਵੀ ਰਿਹਾ। ਅਸੀਂ ਇਕੱਠੇ ਹੋ ਕੇ ਇੱਥੋਂ ਉਹਦੇ ਜਿਹੜਾ ਫਾਰਮ ਹਾਊਸ ਹੈ ਖਰੜ ਮੋਰਿੰਡੇ ਕੋਲੇ, ਉੱਥੇ ਜਾ ਵੜੇ। ਜਾ ਵੜੇ ਤੇ ਉਹ ਘਰੇ ਗਿਆਂ ਦੀ ਬੜੀ ਸੇਵਾ ਕਰਦਾ, ਬੜਾ ਦੇਸੀ ਢੰਗ ਨਾਲ ਸੀ। ਅਸੀਂ ਗਏ, ਬੜੇ ਖੁਸ਼ ਹੋਏ, ਗੱਲਾਂ ਬਾਤਾਂ ਕਰਦੇ ਰਹੇ, ਪਰ ਉਹਦੀ ਅੰਗਰੇਜ਼ੀ ਹੈ ਜਿਹੜੀ ਉਹ ਛੱਤਰ ਮਾਰਵੀਂ ਸੀ।
ਗੱਲਾਂ ਬਾਤਾਂ ਕਰਕੇ ਤੇ ਸਾਰਿਆਂ ਨੇ ਸਵਾਲ ਕੀਤੇ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਕੀਤਾ, ਉਹ ਸੁਭਾਅ ਦਿੰਦਾ ਰਿਹਾ। ਹੁਣ ਮੇਰੀ ਵਾਰੀ ਆ ਗਈ। ਮੇਰਾ ਇੱਕ ਬੰਦੇ ਨੇ ਪੈਰ ਦੱਬੇ, ਬਾਈ ਜੀ ਤੂੰ ਸਵਾਲ ਨਾ ਕਰ। ਮੈਂ ਯਾਰ ਹੁਣ ਤੁਸੀਂ ਸਾਰਿਆਂ ਨੇ ਕਰ ਲਿਆ, ਮੈਂ ਵੀ ਪੁੱਛ ਲੈਣਾ। ਮੈਂ ਰੰਧਾਵਾ ਸਾਹਿਬ, ਉਹਦਾ ਪਿਛੋਕਾ ਕਿਸੇ ਨਾ ਕਿਸੇ ਪਾਸਿਓਂ ਬਠਿੰਡੇ ਜ਼ਿਲ੍ਹੇ ਨਾਲ ਰਲਦਾ ਸੀ, ਮੈਨੂੰ ਉਹਨਾਂ ਦਾ ਪਤਾ ਸੀ ਸਾਰੇ ਪਰਿਵਾਰਾਂ ਦਾ। ਪਿਛੋਕੇ 'ਚ ਇੱਕ ਬੰਦਾ ਤਹਿਸੀਲਦਾਰ ਸੀ, ਉਹ ਮੁਕਤਸਰ ਲੱਗਿਆ ਹੋਇਆ ਸੀ। ਉੱਥੋਂ ਮੈਂ ਨੇੜੇ ਤੇੜੇ ਹੁੰਦਾ ਹੋਇਆ, ਮੈਂ ਰੰਧਾਵਾ ਸਾਹਿਬ ਤੁਸੀਂ ਕਦੇ ਰੜਕੀ ਗੱਲ ਵੀ ਤੁਹਾਡੇ ਤੇ ਅੰਗਰੇਜ਼ ਰਾਜ ਕਰਦਾ, ਉਹਦਾ ਨਾਂ ਕਰ ਲੋ ਘਿਓ ਨੂੰ ਭਾਂਡਾ। ਤਿੰਨ ਵਾਰੀ ਮੈਂ ਘਿਓ ਨੂੰ ਭਾਂਡਾ ਕਹਿਤਾ। ਹੁਣ ਤੁਸੀਂ ਸਧਾਰਨ ਬੰਦੇ ਤੋਂ ਉਮੀਦ ਕਰੋਗੇ, ਪੰਜਾਬ ਦੀ ਬਿਊਰੋਕ੍ਰੇਸੀ ਦਾ ਤਾਂ ਆਹ ਹਾਲ ਹੈ, ਅੱਜ ਵੀ ਉੱਥੇ ਖੜੀ ਹੈ ਬਿਊਰੋਕ੍ਰੇਸੀ ਹੈ ਜਿਹੜੀ ਭ੍ਰਸ਼ਟਾਚਾਰੀ ਹੈ, ਦੁਰਾਚਾਰੀ ਹੈ, ਅਤਿਆਚਾਰੀ ਹੈ, ਮਹਾ ਹੰਕਾਰੀ ਹੈ ਤੇ ਫਰੇਬੀ ਹੈ। ਤੇ ਤੁਸੀਂ ਉਹਨੂੰ ਤਾਂ ਭਲਾ ਕੀ ਭਾਲੋਗੇ? ਉਹ ਤੁਹਾਡੀ ਬੇਇੱਜ਼ਤੀ ਕਰੇ, ਉਹਨੂੰ ਪਾਪ ਨਹੀਂ ਲੱਗਦਾ, ਜਦੋਂ ਕਿ ਹਰ ਅਧਿਕਾਰੀ ਤੁਹਾਡਾ ਪਬਲਿਕ ਸਰਵੈਂਟ ਹੈ, ਲੋਕਾਂ ਦਾ ਨੌਕਰ, ਪਬਲਿਕ ਸਰਵੈਂਟ। ਇਹ ਸਿਵਲ ਸਰਵਿਸ ਰੂਲ 'ਚ ਲਿਖਿਆ ਹੋਇਆ। ਜਦੋਂ ਤੁਸੀਂ ਕਿਸੇ ਦਫ਼ਤਰ ਜਾਂਦੇ ਹੋ, ਜਦੋਂ ਕਹਿੰਦਾ ਡੀਸੀ ਸਾਹਿਬ ਦਾ ਦਫ਼ਤਰ ਨਾ, ਤੁਸੀਂ ਲੋਕਾਂ ਦੇ ਸੇਵਕ ਦਾ ਦਫ਼ਤਰ, ਉਹਨੂੰ ਹੋਸ਼ ਆ ਜੂ। ਚੀਫ ਸੈਕਟਰੀ ਦੇ ਦਫ਼ਤਰ ਜਾਂਦੇ ਹੋ ਤੇ ਲਿਖਿਆ ਹੋਵੇ ਮੁੱਖ ਸਕੱਤਰ, ਲੋਕਾਂ ਦੇ ਸੇਵਕ ਦਾ ਦਫ਼ਤਰ, ਫਿਰ ਉਹਨੂੰ ਪਤਾ ਲੱਗ ਜੂ ਵੀ ਲੋਕਾਂ ਨੂੰ ਪਤਾ ਹੈ ਵੀ ਮੈਂ ਤੁਹਾਡਾ ਨੌਕਰ ਹਾਂ, ਪਬਲਿਕ ਸਰਵੈਂਟ ਹਾਂ। ਆਪਾਂ ਚਾਹੁੰਦੇ ਹਾਂ ਸਾਹਿਬ ਜਨਾਨੀ ਦਾ ਦਿਮਾਗ ਖਰਾਬ ਨਾ ਤਾਂ ਕੀ ਹੋਊਗਾ? ਅਹਿਸਾਸ ਕਰਾਓ, ਅਹਿਸਾਸ ਕਰਾਓ ਜਿਹੜਾ ਬੰਦਾ ਕੁਰਸੀ ਤੇ ਬੈਠਾ ਵੀ ਭਾਈ ਸਾਹਿਬ ਤੂੰ ਸਾਡਾ ਨੌਕਰ ਹੈ, ਨਹੀਂ ਤੇ ਤੁਹਾਡੇ ਮਨੁੱਖੀ ਹੱਕਾਂ ਦਾ ਘਾਣ ਹੁੰਦਾ ਰਹੇਗਾ, ਕਿਉਂਕਿ ਜਾਗਣਾ ਆਪ ਨੂੰ ਪਊਗਾ। ਜਿਹੜੇ ਬੰਦੇ ਦੇ ਲਹੂ ਮੂੰਹ ਲੱਗ ਜੇ, ਉਹ ਆਟੇ ਦੀ ਰੋਟੀ ਨਹੀਂ ਖਾਂਦਾ, ਉਹ ਬੰਦਾ ਮਾਰ ਕੇ ਖਾਊ। ਇਹਨਾਂ ਦੇ ਮਨੁੱਖੀ ਕਿਰਤ ਦੀ ਲਹੂ ਲੱਗ ਗਿਆ, ਲਹੂ ਇਹ ਕਿਵੇਂ ਛੱਡਣਗੇ? ਤਾਂ ਛੱਡਣਗੇ। ਤੁਸੀਂ ਉੱਠੋ, ਜਾਗ ਤੁਹਾਡੀ, ਸਮਝ ਤੁਹਾਡੀ, ਭਾਈਚਾਰਾ ਤੁਹਾਡਾ, ਤਾਂ ਤਾਂ ਆਪਾਂ ਬਚਾਂਗੇ। ਨਹੀਂ ਮਨੁੱਖੀ ਘਾਣ ਤੇ ਮਨੁੱਖਤਾ ਦਾ ਘਾਣ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਤੇ ਹਿੰਦੁਸਤਾਨ ਦੀ ਧਰਤੀ ਤੇ ਫਿਰ ਐਦੋਂ ਵੱਧ ਕੀ ਹੋ ਸਕਦਾ ਆਸਾਨ? ਇੱਥੇ ਤਾਂ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ। ਜਿਸ ਬੰਦੇ ਨੇ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਲੋਕਾਂ ਦੀ ਬਾਂਹ ਫੜੀ ਆ, ਭਾਵੇਂ ਗੁਰੂ ਗੋਬਿੰਦ ਸਿੰਘ ਕਿਉਂ ਨਾ ਹੋਵੇ, ਉਹਦਾ ਬਚਿਆ ਕੱਖ ਨਹੀਂ। ਜਿਸ ਬੰਦੇ ਨੇ ਲੋਕਾਂ ਦਾ ਘਾਣ ਕੀਤਾ, ਉਹ ਅੱਜ ਵੀ ਰਾਜ ਕਰਦਾ ਤੇ ਪਹਿਲਾਂ ਵੀ ਰਾਜ ਕਰਦਾ ਸੀ ਤੇ ਅੱਗੇ ਵੀ ਕਰੂਗਾ। ਕਸੂਰ ਕਿਹਦਾ? ਆਪਣਾ। ਮੈਂ ਬੜਾ ਕੌੜਾ ਸ਼ਬਦ ਕਹਿ ਰਿਹਾ ਹਾਂ, ਆਪਣਾ। ਆਪਾਂ ਜਾਗੋ, ਜੇ ਆਪਾਂ ਨਾ ਜਾਗੇ ਤੇ ਫਿਰ ਜੋ ਇਹ ਕਰ ਰਿਹਾ ਇਦੋਂ ਵੀ ਵੱਧ ਗਤੀ 'ਚ ਇਹ ਕੰਮ ਕਰਨਗੇ ਤੇ ਆਪਾਂ ਵੱਧ ਮਨੁੱਖੀ ਅਧਿਕਾਰਾਂ ਦੀ ਦੁਰਗਤੀ ਭੋਗਾਂਗੇ। ਮੈਂ ਇੰਨਾ ਕਹਿ ਕੇ ਤੁਹਾਥੋਂ ਮਾਫੀ ਮੰਗਦਾ, ਮੈਂ ਜ਼ਿਆਦੇ ਕੌੜਾ ਬੋਲ ਗਿਆ। ਭਾਰ ਤਾਂ ਮੇਰੇ 'ਚ 49 ਕਿਲੋ ਹੈ, ਮੈਂ ਜ਼ਿਆਦੇ ਬੋਲਣ ਵਾਲਾ ਬੰਦਾ ਫੁੜਕ ਜੇ ਫਿਰ ਸੁਰਤ ਨਹੀਂ ਆਉਂਦੀ ਬੰਦੇ ਨੂੰ। ਤੇ ਮੈਂ ਬੇਨਤੀ ਕਰਦਾ ਮਾਫ ਕਰਿਓ, ਪਰ ਜਾਗਿਓ ਜ਼ਰੂਰ, ਗੁੱਸਾ ਮੇਰੇ ਤੇ ਜ਼ਰੂਰ ਕਰ ਲਿਓ, ਕੋਈ ਡਰ ਨਹੀਂ, ਤੁਹਾਡਾ ਅਧਿਕਾਰ ਆ, ਤੁਹਾਡਾ ਛੋਟਾ ਭਰਾ, ਜਾਗਿਓ ਜ਼ਰੂਰ। ਫਿਰ ਤੁਹਾਡੇ ਦੋ ਛੱਤਰ ਵੀ ਮੇਰੇ ਮਾਰ ਲਓ, ਮੈਨੂੰ ਗੁੱਸਾ ਨਹੀਂ ਆਊ। ਮੈਂ ਘੱਟੋ ਘੱਟ ਇਹ ਤਾਂ ਕਹੂੰ ਵੀ ਜਾਗੇ ਹੋਏ ਬੰਦੇ ਨੇ ਕੁੱਟਿਆ, ਕਿਸੇ ਜਾਬਰ ਨੇ ਨਹੀਂ ਕੁੱਟਿਆ। ਜਿਉਂਦੇ ਰਹੋ, ਚੜ੍ਹਦੀ ਕਲਾ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।